Khosa pb thirty ਤੇ ਅੱਜ ਆਪਾਂ ਬਲੌਗ ਨੰਬਰ ਇੱਕ ਨੰਬਰ ਹੋਰ ਪਾਉਣਾ। ਮੱਕੀ ਦੇ ਚਾਰ ਪਾਉਂਦਾ ਦਾ ਯੁੱਧ ਇੱਧਰ ਵੀ ਲੱਗਿਆ ਪਿਆ, ਕਿਉਂਕਿ ਵਾਹਣ ਤੁਹਾਨੂੰ ਪਤਾ ਹੀ ਹੈ ਬਾਈ ਸਾਰੇ ਗਿੱਲੇ ਆ। ਤੇ ਇੱਥੇ ਚੱਲ ਰਿਹਾ ਬਵੰਜਾ ਦਸ ਸਿੰਗਲੋਰੀ ਮਸ਼ੀਨ ਤੇ ਪੂਰੀਆਂ ਰੇਸਾਂ ਦੇ। ਕਿਉਂ ਬਈ ਆਉਂਦਾ ਨਹੀਂ ਯਾਰ ਪੂਰਾ
ਮੈਂ ਨਾ ਬਾਈ ਪੂਰਾ ਪੁੱਛਦਾ
ਆਇਆ।
ਜਦੋਂ ਚਾਰ ਪੰਜ ਦਾ ਇੰਨੀ ਗਰਮੀ ਹੁੰਦੀ ਹੈ।
ਹਾਂ, ਮਸ਼ੀਨ ਵੀ ਦਿਖਾ ਦਈਏ ਬਾਈ ਕੋਲੇ ਹੈਗੀ ਹੈ ਕਿਹੜੀ ਆਪ ਦੀ ਮਸ਼ੀਨ ਆ ਬਾਈ, ਵੇਖੋ। ਚਾਚਾ ਆਉਂਦਾ ਪੂਰਾ ਨਜ਼ਾਰਾ?
ਹਾਂ, ਬਹੁਤ ਵਧੀਆ।
ਵਧੀਆ।
ਹਾਂ, ਬਹੁਤ ਵਧੀਆ ਚੀਜ਼ ਆ।
ਚਾਚਾ ਯਾਰ ਵੇਖ ਲੈ, ਅੱਜ ਕਿਤੇ ਮੀਂਹ ਵੀ ਘੱਟ ਪਿਆ, ਚਿੱਕੜ ਫੇਰ ਹੋ ਜਾਂਦਾ ਇਹਦੇ 'ਚ ਯਾਰ।
ਉਹ ਮੀਂਹ ਪਿਆ, ਪਹਿਲਾਂ ਪਾਣੀ ਲਾਇਆ ਸੀ।
ਅੱਛਾ, ਪਾਣੀ ਲਾਇਆ ਸੀ ਯਾਰ, ਪਾਣੀ ਲਾਇਆ ਸੀ ਉਦੋਂ ਵਿੱਚੋਂ ਵੀ ਸੁੱਕਾ ਵੀ ਆ।
ਲਾਇਆ ਸੀ। ਜੇ ਨਹੀਂ ਲਾਉਂਦੇ ਤਾਂ ਖਰਾਬ ਹੁੰਦੀ ਸੀ।
ਆ ਇਹ ਵੀ ਸਹੀ ਆ, ਜੇ ਨਾਲ ਆਉਂਦੇ ਤਾਂ ਖਰਾਬ ਹੁੰਦੀ ਆ। ਇਹਦਾ ਵੀ ਮੰਨ ਕੇ ਚੱਲੋ ਤਾਂ ਤੁਸੀਂ ਪੱਕੇ ਹੋ ਗਏ, ਮੰਨ ਕੇ ਆਦਤ ਪੈ ਗਈ ਹੁਣ ਤਾਂ ਇਹ ਚੀਜ਼ ਹੋਣੀ ਹੋਣੀ ਹੁੰਦੀ ਹੈ।
ਹਾਂ, ਹਰੇਕ ਵਾਰੀ ਐਵੇਂ ਹੀ ਹੁੰਦੀ ਹੈ, ਧੱਕੇਸ਼ਾਹੀ ਨਾਲ ਹੀ ਕੰਮ ਚੱਲਦਾ।
ਇਹ ਧੱਕੇ ਸ਼ਾਹੀ ਦਾ ਹੀ ਕੰਮ ਚੱਲਦਾ ਨਾ, ਇਹ ਰੁੱਤ ਵੀ ਉਹੀ ਬਣ ਜਾਂਦੀ ਆ।
ਹਾਂ ਹਾਂ।
ਲੈ ਵੀ ਤਾਂ ਚਾਚਾ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ, ਵੇਖੋ ਵੀ ਖੋਬਾ। ਇਹ ਤਾਂ ਫਿਰ ਜਿਵੇਂ ਮੰਨ ਕੇ ਚੱਲ ਵੀ ਆਏ ਵਾਰੀ ਪਾਉਣੇ ਲੱਗਦਾ, ਜਿਵੇਂ ਕਹਿੰਦੇ ਹੁਣ ਕਈ ਵਾਰ ਵੀਡੀਓ ਪਾਉਣਾ ਵੀ ਅੱਕ ਗਏ, ਉਹ ਚੀਜ਼ ਉਹ ਤਾਂ ਨਹੀਂ ਹੁੰਦੀ ਫੀਲ।
ਨਹੀਂ ਨਹੀਂ ਨਹੀਂ, ਕੋਈ ਵਾਸਤਾ ਨਹੀਂ, ਸਾਨੂੰ ਤਾਂ ਚਾਅ ਚੜ੍ਹਦਾ ਹੈ।
ਚਾਅ ਚੜ੍ਹਦਾ, ਸਹੀ ਗੱਲ ਹੈ।
ਸਾਰੀ ਜ਼ਿੰਦਗੀ ਸੰਘਰਸ਼ ਸੰਘਰਸ਼ ਕੀਤਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਸੰਘਰਸ਼ ਕੀਤਾ ਤਾਂ ਸੰਘਰਸ਼ ਚੱਲੀ ਜਾਣਾ।
ਤਿੰਨ ਚਾਰ ਸਾਲ ਤੋਂ ਪਹਿਲਾਂ ਅਸੀਂ ਹੱਥੀਂ ਵੱਢ ਕੇ ਪਾਉਂਦੇ ਰਹੇ ਹਾਂ।
ਅੱਛਾ, ਹੱਥੀਂ ਵੱਢ ਕੇ ਪਾਉਂਦੇ ਸੀ ਪਹਿਲਾਂ ਉਹ, ਜਿਵੇਂ ਆਪ ਕੁੱਤਰ ਕੇ।
ਸਾਈਡ ਕਟਰ ਤੇ ਮਸ਼ੀਨ ਲੱਗੀ ਸੀ, ਉਹ ਲਿਆਉਂਦੇ ਰਹੇ, ਦੋ- ਦੋ ਸਾਲ ਲਿਆਉਂਦੇ ਰਹੇ।
ਠੀਕ ਆ,
ਤੇ ਉਸ ਤੋਂ ਬਾਅਦ ਫਿਰ ਚਾਰ ਸਾਲ ਹੋ ਗਏ ਇਹਦੇ ਨਾਲ ਪਾਉਂਦੇ ਨੂੰ।
ਠੀਕ ਆ। ਹੁਣ ਇਹਦੇ ਨਾਲ ਚਾਰ ਸਾਲ ਹੋ ਗਏ, ਹੁਣ ਤਾਂ ਉਹ ਗੱਲ ਸੁੱਖ ਪੈ ਗਿਆ, ਜਿਹੜਾ ਨਵਾਂ ਜਿਹਾ ਬੰਦਾ ਉਹ ਭੱਜਦਾ ਫਿਰ।
ਬਹੁਤ ਪੁਰਾਣੇ, ਬੜਾ ਸੁੱਖ ਹੈ। ਹਾਂ ਹਾਂ, ਅਸੀਂ ਤਾਂ ਜਦੋਂ ਦੋ- ਦੋ ਚਾਰ ਦਿਨ ਤੇ ਤਾਰ ਬੰਦ ਕਰ ਦਈਏ ਨਾ, ਪਸ਼ੂ ਦੁੱਧ ਘੱਟ ਜਾਂਦੇ ਸਾਡੇ।
ਅੱਛਾ, ਇਹ ਦੁੱਧ ਘੱਟ ਜਾਂਦੇ ਆ। ਉਹ ਮੰਨ ਕੇ ਚਲੋ ਪਸ਼ੂ ਗਿੱਝ ਗਏ, ਮੰਨ ਕੇ ਚੱਲੋ ਨਾ।
ਦਾਣਾ ਹੀ ਬਹੁਤ ਜਾਂਦੇ ਵਿੱਚ।
ਹਾਂ, ਦਾਣਾ ਤਾਂ ਵੇਖੋ ਨਾ, ਮੱਕੀ ਵੀ ਇੱਕ ਬਹੁਤ ਵੀ ਫੁੱਲ ਬਣੀ ਵੀ ਹੈ, ਜਿਹੜੀ ਕਾਹਲੀ ਨਹੀਂ ਕੀਤੀ ਚਾਚੇ ਨੇ। ਤੇ ਵੀ ਕਾਹਲੀ ਕਰਕੇ ਜਿਵੇਂ ਕਹਿੰਦੇ ਥੋੜੀ ਕੱਚੀ ਚ ਪਾ ਦਿਓ, ਉਹਦਾ ਤਾਂ ਨਹੀਂ ਕੋਈ ਐਡਾ ਤੁੱਕ ਬੰਦ।
ਨਹੀਂ ਨਹੀਂ, ਉਹਦਾ ਨਹੀਂ ਫਾਇਦਾ ਕੋਈ, ਉਹਦਾ ਤਾਂ ਦੂਜਾ ਇਹ ਉੱਲੀ ਪੈ ਜਾਂਦੀ ਹੈ।
ਉੱਲੀ ਪੈ ਜਾਂਦੀ ਆ। ਇਹ ਮੰਨ ਕੇ ਪੂਰਾ ਦਾਣਾ ਬਣਿਆ ਹੋਣਾ ਚਾਹੀਦਾ।
ਚਾਰ ਦਾ ਕੰਮ ਤਾਂ ਉਹ ਉਹਦਾ ਰਾਸ ਆ ਗਿਆ, ਸਾਰੀ ਉਮਰ ਪਾਊਗਾ।
ਠੀਕ ਆ। ਠੀਕ ਹੈ। ਠੀਕ ਹੈ।
ਜਿਹੜਾ ਕਰਸਾ ਹੋ ਗਿਆ, ਉਹ ਮੁੜ ਕੇ ਨਹੀਂ ਪੰਗਾ ਲੈਂਦਾ।
ਉਹ ਮੁੜ ਕੇ ਨਹੀਂ ਪਾਉਂਦਾ ਵੀ ਇਹ ਜਿਹੜਾ ਕੇਰਾ ਫਸ ਗਿਆ ਉਹ ਔਖਾ।
ਘਰ ਪਾਉਂਦੇ ਸਾਰੇ ਹਟ ਗਏ।
ਹਾਂ, ਬਹੁਤ ਜ਼ਿਆਦਾ ਹਟ ਗਏ, ਸਹੀ ਹੈ।
ਰਾਸ ਆ ਗਿਆ, ਉਹ ਹਰੇਕ ਵਾਰੀ ਪਾਊਗਾ ਹੀ ਪਾਊਗਾ।
ਉਹ ਪਾਊਗਾ ਹੀ ਪਾਊਗਾ, ਜਿਹਦਾ ਸੂਤ ਆ ਗਿਆ ਕਿ ਨਹੀਂ।
ਉਹ ਪਾਊਗਾ ਹੀ ਪਾਊਗਾ।
ਉਹਦਾ ਤਾਂ ਨਜ਼ਾਰਾ ਵੀ ਆ, ਮੀਂਹ ਕਣੀ ਘਰੋਂ ਚੱਕੋ, ਭਰੋ ਟੋਕਰਾ ਪਾਓ ਹਨਾ।
ਦਾਣਾ ਇੰਨਾ ਦਾਣਾ ਹੁਣ ਆਪਾਂ ਘਰੋਂ ਕਿੱਥੋਂ ਪਾ ਦਾਂਗੇ?
ਨਹੀਂ ਪਾ ਸਕਦੇ ਨਾ।
ਮਣ ਕਿੱਲੇ ਕਿੱਲੇ ਦਾ ਦਾਣਾ ਬਣ ਜਾਂਦਾ ਇਹਦੇ।
ਹਾਂ, ਦਾਣਾ ਵੀ ਬਹੁਤ ਜ਼ਿਆਦਾ ਵੀ ਤਾਕਤ ਵੀ ਬਣ ਜਾਂਦੀ ਆ। ਮੰਨ ਕੇ ਚਲੋ ਜੇ ਆਪਾਂ ਉਹ ਗੱਟੇ ਦੇ ਗੱਟੇ ਲਿਆਉਣਾ ਵੀ ਤਾਂ ਕਿੰਨੇ ਕੁ ਲਿਆਊ ਅਗਲੇ, ਗੱਲ ਆ ਨਿਬੜੀ। ਪਸ਼ੂ ਨੂੰ ਕਿੰਨਾ ਕੁ ਪਾਲੂ ਹੁਣ ਇਹਦੇ ਵਿੱਚ, ਜਿਵੇਂ ਪੱਠੇ ਜਿਵੇਂ ਟੋਕਰੇ 'ਚ ਹੀ ਦਾਣਾ ਹੀ ਹੋਣਾ ਸਾਰਾ।
ਨਿੱਕੇ ਮੋਟੇ ਪਸ਼ੂ ਤਾਂ ਫ੍ਰੀ ਪਾਲਦੇ ਆ ਨਾ ਜਮਾਂ।
ਹਾਂ, ਫ੍ਰੀ ਪਲ ਜਾਂਦੇ ਆ, ਸਹੀ ਗੱਲ ਆ ਤੇਰੀ। ਐਵੇਂ ਚਾਚਾ ਦਾ ਵੀ ਪੂਰਾ ਨਜ਼ਾਰਾ ਪੈ ਗਿਆ ਹੁਣ ਸਾਨੂੰ, ਤੇ ਦਾਣਾ ਵੀ ਬਹੁਤ ਬਣ ਜਾਂਦਾ ਇਹਦੇ ਨਾਲ। ਤੇ ਬਾਕੀ ਪੱਕੇ ਹੋ ਗਏ ਚਾਚਾ ਦਾ, ਪੱਕੇ ਹੋ ਗਏ। ਤੇ ਬਾਕੀ ਹੁਣ ਵੇਹਣੇ ਆ ਵੀ ਯੁੱਧ ਲੱਗਿਆ ਟਰੈਕਟਰਾਂ ਦਾ। ਟਰੈਕਟਰਾਂ ਦਾ ਕੇਰਾਂ ਤਾਂ ਚਾਚਾ ਬਹੁਤ ਜ਼ੋਰ ਲੱਗਦਾ ਹੈ।
ਬਹੁਤ ਜ਼ਿਆਦਾ।
ਇਹ ਮਤਲਬ ਕੰਮ ਤਾਂ ਕਰਨਾ ਹੀ ਪੈਂਦਾ, ਸਹੀ ਗੱਲ ਆ।
ਦਾ ਇਹ ਕੰਮ ਫਿਰ ਕੰਮ ਤਾਂ ਕਰਨਾ ਹੀ ਪੈਂਦਾ।
ਲੈ ਵੀ ਹੁਣ ਉਧਰਲੇ ਪਾਸੇ ਫੇਰ ਗੇੜਾ ਲੈ ਕੇ ਆਊਗੀ। ਤੇ ਇੱਕ ਇਹ ਨਾ ਫਿਰ ਘਰੇ ਲਤੜੀ ਜਾਂਦਾ।
ਇੱਕ ਤਾਂ ਲੱਗਦਾ।
ਅੱਛਾ, ਇੱਕ ਟਰਾਲੀ ਪਾ ਲਤੜ ਲੈਂਦੇ ਫੁੱਲ ਉਹਨੂੰ ਵੀ ਜੇ ਲਤਰੇ ਦਾ ਹੀ ਫਾਇਦਾ, ਜਿੰਨਾ ਲਤਰੇ ਉਨਾ ਹੀ ਫਾਇਦਾ ਹੈਗਾ, ਠੀਕ ਹੈ।
ਲਤਾੜ ਵੱਧ ਤੋਂ ਉਹਨੇ ਪਤਾ ਵਾ। ਇਹਦਾ ਮੇਨ ਅਚਾਰ ਦਾ ਬਸ ਲਤਾੜ ਆ, ਜਿੰਨੀ ਲਤਾੜ ਵੱਧ ਤੋਂ ਵੱਧ
ਲਤਾੜ ਹੋ ਜੂਗੀ ਉਨਾ ਹੀ ਫਾਇਦਾ।
ਤਾਂ ਹੀ ਇਹਦੇ ਨਾਲ ਪਾਉਣੇ ਆ ਅਸੀਂ, ਸਾਨੂੰ ਇਸ ਮਸ਼ੀਨ।
ਆਏ ਫੇਰ ਤੁਰ ਪਿਆ ਖੁੱਬ ਕੇ ਜੇ।